ਹਾਂਜੀ, ਦੇਖੋ ਆਪਾਂ ਕੱਪੜੇ ਨੂੰ ਨਾ ਚੰਗੀ ਤਰ੍ਹਾਂ ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਝਣਕ ਕੇ ਆਪਾਂ ਵਿਛਾ ਲਿਆਗਾ। ਇਹਦੇ ਵਿੱਚੋਂ ਹੁਣ ਆਪਣਾ ਕਾਣ ਦੇਖੋ ਕਿਸ ਤਰ੍ਹਾਂ ਨਿਕਲਦਾ। ਆਪਣਾ ਜਿਹੜਾ ਵੱਧ ਘੱਟ ਹੁੰਦਾ ਨਾ, ਇੱਕ ਸਾਈਡ ਤੇ ਨਿਕਲ ਜਾਂਦਾਗਾ। ਜੇ ਉਹ ਕੱਪੜਾ ਇਹਦੇ ਆਪਾਂ ਸੈਂਟਰ 'ਚ ਰਹਿ ਜੇ, ਜੇ ਕੱਪੜਾ ਵੱਧ ਘੱਟ ਹੁੰਦਾ, ਫਿਰ ਕਮੀਜ਼ ਘੁੰਮਣ ਲੱਗ ਜਾਂਦਾ। ਆਹ ਦੇਖੋ, ਇਧਰਲੀ ਸਾਈਡ ਤੇ ਦੇਖੋ ਜੀ, ਇੰਨਾ ਫਰਕ ਆ ਗਿਆ। ਜਿਹੜਾ ਕੱਪੜਾ ਆਪਣਾ ਵੱਧ ਘੱਟ ਸੀ, ਉਹ ਇੱਕ ਸਾਈਡ ਤੇ ਨਿਕਲ ਗਿਆ। ਜਿਵੇਂ ਆਪਾਂ ਉਧਰੋਂ ਬੰਦ ਪਾਸੇ ਤੋਂ ਆਪਾਂ ਕੱਪੜਾ ਫੜ ਕੇ ਨਾ, ਕੱਪੜਾ ਫੜ ਕੇ ਜੀ ਦੋਨੇ ਪਾਸੇ ਆਪਾਂ ਝਣਕ ਲਿਆ ਸੀ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਜਿਹੜਾ ਵੱਧ ਘੱਟ ਹੋਇਆਗਾ। ਇੱਕ ਤਾਂ ਇਹ ਤਰੀਕਾ ਜੀ ਕੱਪੜੇ ਚੋਂ ਕਾਣ ਕੱਢਣ ਦਾ। ਦੂਜਾ ਤਰੀਕਾ ਹੈਗਾਗਾ ਜੀ, ਤੁਸੀਂ ਧਾਗਾ ਖਿੱਚ ਕੇ ਕੱਪੜੇ ਚੋਂ ਕਾਣ ਕੱਢ ਸਕਦੇ ਹੋਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੁਣ ਦੇਖੋ, ਆਪਣੇ ਦੋਨੇ ਪੀਸ ਆਪਾਂ ਬਰਾਬਰ ਕਰ ਲੈਣੇ। ਇੱਥੋਂ ਵੀ ਆਪਣਾ ਮੋਢੇ ਵਾਲੀ ਸਾਈਡ ਤੋਂ ਵੀ ਥੋੜਾ ਜਿਹਾ ਵੱਧ ਘੱਟ ਆ, ਉਹ ਆਪਾਂ ਜਦੋਂ ਆਪਾਂ ਮੋਢੇ ਦੀ ਕਟਿੰਗ ਕਰਾਂਗੇ ਤੇ ਕਾਟਾਂ ਪਾਵਾਂਗੇ ਉੱਪਰ, ਉਦੋਂ ਆਪਾਂ ਕੱਪੜੇ ਨੂੰ ਕਟਿੰਗ ਕਰ ਲਾਂਗੇ। ਹੁਣ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਇਹਨੂੰ ਆਪਾਂ ਕਰੀਜ਼ ਬਣਾ ਲੈਣੀ ਹੈ, ਕਿਉਂਕਿ ਆਪਾਂ ਜਦੋਂ ਗਲਾ ਬਣਾਉਣਾ, ਪਲੋਈਆਂ ਪਾਉਣੀਆਂ ਨੇ, ਤੇ ਆਪਣਾ ਸੈਂਟਰ ਚੰਗੀ ਤਰ੍ਹਾਂ ਬਣ ਜੇ ਇੱਥੋਂ, ਕਿ ਆਪਣੇ ਪਲੋਈਆਂ ਨਾ ਵੱਧ ਘੱਟ ਹੋਣ, ਗਲਾ ਨਾ ਆਪਣਾ ਇੱਧਰ ਉੱਧਰ ਚੜਿਆ ਜਾਵੇ। ਹਰੇਕ ਦੇ ਅਲੱਗ-ਅਲੱਗ ਨਾਪ ਦੇ ਹਿਸਾਬ ਨਾਲ ਅਲੱਗ-ਅਲੱਗ ਕਟਿੰਗ ਹੁੰਦੀ ਹੈ ਜੀ। ਇਸ ਕਰਕੇ ਆਪਾਂ ਸਾਰੇ ਤਰ੍ਹਾਂ ਦੇ ਨਾਪ ਦੇ ਜਿੰਨੇ ਵੀ ਨਾਪ ਹੁੰਦੇ ਨੇ ਨਾ, ਉਸ ਹਿਸਾਬ ਨਾਲ ਆਪਾਂ ਕਿਸੇ ਦਾ ਵੀਹ ਇੰਚ ਫਿਟਿੰਗ ਆਉਂਦੀ ਹੈ ਜੀ, ਕਿਸੇ ਦੀ ਇੱਕੀ ਇੰਚ, ਕਿਸੇ ਦੀ ਬਾਈ ਇੰਚ, ਉਸ ਹਿਸਾਬ ਨਾਲ ਤੁਹਾਨੂੰ ਸਾਰੀਆਂ ਕਾਟਾਂ ਆਪਾਂ ਅਲੱਗ-ਅਲੱਗ ਦੱਸ ਦਿਆਂਗੇ। ਲਓ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰ ਲਿਆ। ਹੁਣ ਆਪਾਂ ਲਾਉਣੇ ਆ ਜੀ ਤੀਰੇ ਦੇ ਨਿਸ਼ਾਨ। ਤੀਰਾ ਆਪਣੇ ਕੋਲੇ ਤੇਰਾਂ ਇੰਚ ਰੈਡੀ ਹੈ। ਦੇਖੋ, ਆਪਾਂ ਰੱਖਾਂਗੇ ਜੀ ਚੌਦਾਂ ਇੰਚ। ਕਦੇ ਵੀ ਜੀ ਜਦੋਂ ਵੀ ਮੈਂ ਕਟਿੰਗ ਕਰਦੀ ਆ ਸੂਟ ਦੀ, ਮੈਂ ਤੀਰਾ ਥੋੜਾ ਜਿਹਾ ਜ਼ਿਆਦਾ ਹੀ ਰੱਖਦੀ ਆ। ਤੀਰਾ ਆਪਾਂ ਘੱਟ ਰੱਖ ਲਿਆ ਤਾਂ ਆਪਣੇ ਮੋਢਿਆਂ ਨੂੰ ਖਿੱਚ ਪੈਣ ਲੱਗ ਜੂਗੀ। ਤੀਰਾ ਆਪਣੇ ਕੋਲੇ ਜ਼ਿਆਦਾ ਤਾਂ ਆਪਾਂ ਕਾਟ ਪਾ ਕੇ ਸਹੀ ਕਰ ਸਕਦੇ ਆਂਗੇ, ਪਰ ਜੇ ਆਪਾਂ ਪਹਿਲਾਂ ਹੀ ਕੱਪੜਾ ਘੱਟ ਕਟਿੰਗ ਕਰ ਲਿਆ, ਫਿਰ ਉਹਦਾ ਆਪਾਂ ਨੂੰ ਮੁਸ਼ਕਲ ਹੋ ਜਾਂਦੀ ਹੈ। ਲਓ ਜੀ, ਇੱਥੋਂ ਆਪਾਂ ਇੱਕ ਨਿਸ਼ਾਨ ਲਾ ਲਿਆ। ਇਧਰੋਂ ਵੀ ਆਪਾਂ ਲਾਵਾਂਗੇ ਸਾਢੇ ਸੱਤ ਤੇ। ਇਸ ਤਰ੍ਹਾਂ ਇਹਨੂੰ ਆਪਾਂ ਬਾਕਸ ਬਣਾ ਲਿਆ ਇੱਕ। ਤੇ ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣਾਗਾ। ਜਿੰਨੀ ਆਪਣੀ ਫਿਟਿੰਗ ਆ ਜੀ ਉੱਪਰੋਂ ਸੂਟ ਦਾ ਆਪਣੀ ਫਿਟਿੰਗ ਆਉਂਦੀ ਆ, ਓਨੇ ਤੇ ਆਪਾਂ ਨਿਸ਼ਾਨ ਲਾਵਾਂਗੇ ਅਠਾਰਾਂ ਇੰਚ। ਇੱਥੋਂ ਆਪਾਂ ਪੂਰੇ ਤੇ ਨਿਸ਼ਾਨ ਲਾਵਾਂਗੇ। ਜਦੋਂ ਆਪਾਂ ਪਲੋਈਆਂ ਪਾਉਣੇ ਹੁੰਦੇ ਆ, ਕਮਰ ਦਾ ਨਿਸ਼ਾਨ ਆਪਾਂ ਇੱਕ ਇੰਚ ਵੱਧ ਪਾਉਣਾ, ਕਿਉਂਕਿ ਪਲੋਈਆਂ 'ਚ ਕੱਪੜਾ ਆ ਜਾਂਦਾ। ਇੱਥੋਂ ਆਪਣੀਆਂ ਪਲੋਈਆਂ ਨਹੀਂ ਸ਼ੁਰੂ ਹੁੰਦੀਆਂ, ਇਸ ਕਰਕੇ ਆਪਾਂ ਪੂਰਾ ਰੱਖਾਂਗੇ। ਥੋੜਾ ਜਿਹਾ ਆਪਾਂ ਜਦੋਂ ਫਿਟਿੰਗ ਵਾਲੀ ਸਿਲਾਈ ਲਾਵਾਂਗੇ ਜੀ, ਉਦੋਂ ਥੋੜੀ ਸਿਲਾਈ ਇਧਰ ਨੂੰ ਲਾਵਾਂਗੇ, ਕਿਉਂਕਿ ਸਾਈਡ ਵਾਲੀ ਪਲੋਈ ਪੈਂਦੀ ਹੈ ਨਾ, ਉਦੋਂ ਥੋੜਾ ਜਿਹਾ ਕੱਪੜਾ ਖਿੱਚਿਆ ਜਾਂਦਾ, ਉਹ ਵੀ ਸਿਰਫ ਫਰੰਟ ਵਾਲਾ ਪੱਲਾ। ਇਸ ਗੱਲ ਦਾ ਧਿਆਨ ਰੱਖਣਾ ਜੀ, ਫਰੰਟ ਵਾਲੇ ਪੱਲੇ ਨੂੰ ਹੀ ਇਕੱਲੇ ਨੂੰ ਆਹ ਜਿਹੜੀਆਂ ਤਿਰਛੀਆਂ ਪਲੋਈਆਂ ਪਾਉਂਦੇ ਆ, ਉਹਦੇ ਨਾਲ ਖਿੱਚ ਪੈਂਦੀ ਹੈਗੀ, ਤੇ ਬਾਕੀ ਪਿਛਲਾ ਪੱਲਾ ਉਹਨਾਂ ਸੇਮ ਰਹਿੰਦਾ। ਹੁਣ ਆਪਾਂ ਲਾਉਣਾ ਜੀ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲਾਵਾਂਗੇ ਆਪਾਂ ਸਾਢੇ ਛੇ ਇੰਚ ਤੇ। ਇੱਥੋਂ ਸਾਢੇ ਛੇ ਇੰਚ ਤੇ ਨਿਸ਼ਾਨ ਲਾਉਣਾ।
ਕਮਰ ਆਪਣੇ ਕੋਲੇ ਹੈਗੀ ਹੈ ਜੀ ਸੋਲਾਂ ਇੰਚ, ਸਾਢੇ ਸੋਲਾਂ, ਇਸ ਕਰਕੇ ਆਪਾਂ ਸਤਾਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਰੱਖਾਂਗੇ ਜਿਹੜੀ ਕਿ ਇੱਥੋਂ ਮੋਢੇ ਦੀ ਕਾਟ ਪਾਵਾਂਗੇ ਨਾ ਆਪਾਂ, ਉੱਥੋਂ ਸਾਢੇ ਪੰਦਰਾਂ ਇੰਚ ਤੇ ਫਿਟਿੰਗ ਵਾਲੀ ਸਿਲਾਈ ਨਾਪਣੀ ਆਪਾਂ। ਹਿੱਪ ਆਪਣੇ ਕੋਲੇ ਹੈਗੀ ਹੈ ਜੀ ਵੀਹ ਇੰਚ, ਹਿੱਪ ਆਪਾਂ ਪੂਰੀ ਹੀ ਰੱਖਾਂਗੇ ਕਿਉਂਕਿ ਪਲੋਈਆਂ ਆਪਣੀਆਂ ਇੱਥੇ ਉੱਪਰ ਉੱਪਰ ਰਹਿ ਜਾਣਗੀਆਂ। ਹੁਣ ਆਹ ਵਾਲੇ ਨਿਸ਼ਾਨ ਨੂੰ ਆਪਾਂ ਨਾ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ। ਹੁਣ ਦੇਖੋ ਜੀ ਆਹ ਵਾਲੀ ਗੁਲਾਈ, ਇਹਨੂੰ ਆਪਾਂ ਇੱਥੋਂ ਆਹ ਵਾਲਾ ਜਿਹੜਾ ਨਿਸ਼ਾਨ ਆ ਨਾ, ਇੱਥੋਂ ਫਿਟਿੰਗ ਦਾ ਨਿਸ਼ਾਨ ਲਾਇਆ, ਉਸ ਤੋਂ ਥੋੜਾ ਜਿਹਾ ਪਿੱਛੋਂ ਆਪਾਂ ਗੁਲਾਈ ਪਾਵਾਂਗੇ ਇਹਦੀ। ਢਾਈ ਪੌਣੇ ਤਿੰਨ ਇੰਚ 'ਚ ਆਪਾਂ ਗੁਲਾਈ ਪਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਕਟਿੰਗ ਕਰਾਂਗੇ। ਜਿਹੜੀ ਕਿ ਫਰੰਟ ਕੱਟ ਪਾਉਣੇ ਹੁੰਦੇ ਆ, ਉਹ ਮੈਂ ਸਿਲਾਈ ਕਰਨ ਵੇਲੇ ਹੀ ਪਾਉਣੀ ਹੈ। ਜੇ ਤੁਸੀਂ ਫਰੰਟ ਕੱਟ ਪਾਉਣੀ ਹੈ ਤਾਂ ਤੁਸੀਂ ਇੱਥੋਂ ਫਰੰਟ ਕੱਟ ਵੀ ਪਾ ਸਕਦੇ ਹੋ। ਦੇਖੋ, ਸਵਾ ਕੁ ਇੰਚ ਦੀ ਗੁਲਾਈ ਦੇ ਨਾਲ ਤੁਸੀਂ ਇਸ ਤਰ੍ਹਾਂ ਫਰੰਟ ਕੱਟ ਪਾ ਸਕਦੇ ਹੋ। ਨਿਸ਼ਾਨ ਆਪਾਂ ਲਾ ਦਿੱਤੇ ਨੇ, ਪਰ ਮੈਂ ਜਦੋਂ ਆਪਾਂ ਸਿਲਾਈ ਕਰਾਂਗੇ। ਹੁਣ ਜਿਹੜੀ ਆਪਾਂ ਮੋਢੇ ਵਾਲੀ ਕਾਟ ਪਾਉਣੀ ਹੈ ਨਾ, ਇਹਨੂੰ ਆਪਾਂ ਇੱਥੋਂ ਹਲਕਾ ਜਿਹਾ ਤਿਰਛਾ ਕਟਿੰਗ ਕਰਨਾ ਹੁੰਦਾ, ਜਿਸ ਤਰ੍ਹਾਂ ਆਪਣੀ ਜਿਹੜੀ ਕਿ ਤੀਰੇ ਦੀ ਆਪਣੀ ਸ਼ੇਪ ਹੁੰਦੀ ਹੈ ਨਾ, ਜਿਸ ਤਰ੍ਹਾਂ ਮੋਢਿਆਂ ਦੀ, ਉਸ ਤਰ੍ਹਾਂ ਆਪਾਂ ਹਲਕਾ ਜਿਹਾ ਇਹਨੂੰ ਤਿਰਛਾ ਕਟਿੰਗ ਕਰਾਂਗੇ। ਅੱਧਾ ਇੰਚ ਆਪਾਂ ਫਰੰਟ ਵਾਲਾ ਪੱਲਾ ਡਾਊਨ ਕਰ ਲਾਂਗੇ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਜੀ। ਇਹ ਕਾਟਾਂ ਤੋਂ ਬਾਅਦ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਨੇਗੇ। ਜੇ ਤੁਹਾਨੂੰ ਕਟਿੰਗ ਕਰਨ ਵੇਲੇ ਜਾਂ ਸਿਲਾਈ ਕਰਨ ਵੇਲੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਭੈਣਾਂ ਕਮੈਂਟ ਕਰਕੇ ਪੁੱਛ ਸਕਦੀਆਂ ਨੇਗੀਆਂ। ਠੀਕ ਹੈ ਜੀ, ਪਲੋਈਆਂ ਆਪਾਂ ਪਾਉਣੀਆਂ ਨੇ ਸਾਢੇ ਦਸ ਇੰਚ ਤੇ, ਅੱਧਾ ਇੰਚ ਆਪਾਂ ਵੱਧ ਰੱਖਾਂਗੇ ਕਿਉਂਕਿ ਸਿਲਾਈ 'ਚ ਆਪਣਾ ਆਊਗਾ। ਸਾਢੇ ਤਿੰਨ ਇੰਚ ਤੇ ਇਧਰੋਂ ਨਿਸ਼ਾਨ ਲਾਉਣੇ ਆਪਾਂ, ਇਧਰੋਂ ਵੀ ਆਪਾਂ ਸੱਤ ਇੰਚ ਤੇ ਨਿਸ਼ਾਨ ਲਾਵਾਂਗੇ, ਸਾਢੇ ਤਿੰਨ ਇੰਚ ਇੱਧਰ। ਇਹਨੂੰ ਇਸ ਤਰ੍ਹਾਂ ਆਪਾਂ ਮਿਲਾ ਲੈਣਾ, ਇਸ ਤਰ੍ਹਾਂ ਪਲੋਈਆਂ ਪਾਵਾਂ। ਇਧਰੋਂ ਢਾਈ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ, ਆ ਮੋਢੇ ਵਾਲੀ ਸਿਲਾਈ ਨਾਲ ਆਪਾਂ ਇਹਨੂੰ ਮਿਲਾ ਦਾਂਗੇ। ਇਧਰੋਂ ਵੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਵਾਂਗੇ, ਇਧਰੋਂ ਕਮਰ ਵਾਲੀ ਨਿਸ਼ਾਨ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਤੇ ਨਿਸ਼ਾਨ ਲਾ ਲਾਂਗੇ ਸਾਰੇ।
ਇਸ ਤਰ੍ਹਾਂ ਨਿਸ਼ਾਨ ਲਾਉਣ ਨਾਲ ਬਿਲਕੁਲ ਆਪਣੇ ਇੱਕੋ ਜਿਹੇ ਨਿਸ਼ਾਨ ਲੱਗਦੇ ਨੇਗੇ, ਵੱਧ ਘੱਟ ਨਹੀਂ ਹੁੰਦੇ ਹੈਗੇਗੇ। ਸਾਰੇ ਨਿਸ਼ਾਨ ਨਾਲ ਇੱਕ ਵਾਰ ਚ ਲੱਗ ਜਾਂਦੇ ਨੇ। ਇੱਥੇ ਤੁਸੀਂ ਟੱਕ ਵੀ ਲਗਾ ਸਕਦੇ ਹੋ। ਲੋ, ਕਮੀਜ਼ ਦੀ ਆਪਣੀ ਟੋਟਲ ਹੀ ਕਟਿੰਗ ਹੋ ਚੁੱਕੀ ਹੈ, ਬਸ ਬੈਕ ਗਲੇ ਦੀ ਕਟਿੰਗ ਰਹਿੰਦੀ ਹੈ। ਫਰੰਟ ਗਲਾ ਆਪਾਂ ਰੈਡੀਮੇਡ ਬਣਾਵਾਂਗੇ। ਬਾਂਹ ਆਪਾਂ ਪੌਣੀ ਰੱਖਣੀ ਹੈ ਜੀ, ਬਾਂਹ ਦੀ ਕਟਿੰਗ ਆਪਾਂ ਬਾਅਦ ਚੋਂ ਕਰਾਂਗੇ, ਨਹੀਂ ਵੀਡੀਓ ਬਹੁਤ ਲੰਬੀ ਹੋ ਜੂ। ਬੈਕ ਗਲਾ ਆਪਾਂ ਪੌਣੇ ਛੇ ਇੰਚ ਰੱਖਾਂਗੇ। ਲਓ ਜੀ, ਹੁਣ ਆਪਾਂ ਜਿਹੜੀ ਆ ਤੀਰੇ ਵਾਲੀ ਸਿਲਾਈ ਹੁੰਦੀ ਹੈ ਨਾ, ਇਹ ਵੀ ਨਾਪ ਸਕਦੇ ਹਾਂ। ਇਹ ਤਕਰੀਬਨ ਤਿੰਨ ਇੰਚ, ਸਵਾ ਤਿੰਨ ਇੰਚ ਸਹੀ ਰਹਿੰਦੀ ਹੈ। ਦੇਖੋ, ਅੱਧਾ ਇੰਚ ਇਧਰੋਂ ਆਪਣਾ ਸਿਲਾਈ ਚ ਆਊਗਾ, ਅੱਧਾ ਇੰਚ ਆਪਣਾ ਇਧਰੋਂ ਸਿਲਾਈ ਚ ਆਊਗਾ ਤੇ ਆਪਣੇ ਕੋਲ ਇਹ ਰਹਿ ਜੂਗੀ ਜੀ ਸਾਢੇ ਤਿੰਨ ਇੰਚ ਸਿਲਾਈ ਰਹਿ ਜਾਂਦੀ। ਅੱਧਾ ਇੰਚ ਆਪਾਂ ਕਾਟ ਪਾਵਾਂਗੇ ਨਾ, ਜਦੋਂ ਫਰੰਟ ਵਾਲੀ ਕਾਟ ਪਾਵਾਂਗੇ, ਉਦੋਂ ਥੋੜਾ ਜਿਹਾ ਕੱਪੜਾ ਕਟਿੰਗ ਹੋ ਜਾਊਗਾ ਤੇ ਆਪਣੇ ਕਮੀਜ਼ ਦੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।